ਹਾਂਜੀ, ਜੋ ਬੱਚੇ PSTET ਦੇ ਪੇਪਰ ਦੀ ਤਿਆਰੀ ਕਰ ਰਹੇ ਨੇ ਜੀ, ਉਹਨਾਂ ਦੇ ਲਈ ਜੀਕੇ ਦਾ ਬਹੁਤ ਹੀ ਇੰਪੋਰਟੈਂਟ ਟੌਪਿਕ ਲੈ ਕੇ ਆਇਆ ਜੀ। ਇਹ ਸਵਾਲ ਸਾਰੇ ਬਹੁਤ ਹੀ ਜ਼ਰੂਰੀ ਨੇ, ਤੁਸੀਂ ਧਿਆਨ ਨਾਲ ਇਹਨਾਂ ਨੂੰ ਜ਼ਰੂਰ ਪੜ੍ਹਿਓ। ਤੁਹਾਡੇ ਟੌਪਿਕ ਹੈ ਜੀ ਪ੍ਰਾਚੀਨ ਤੇ ਮੱਧਕਾਲੀਨ ਪੰਜਾਬ ਦੇ ਇਤਿਹਾਸ ਦੇ ਆਧਾਰਿਤ 25 MCQs ਤੁਹਾਨੂੰ ਜਿਹੜੇ ਕਰਵਾਏ ਜਾਣਗੇ ਜੀ। ਧਿਆਨ ਨਾਲ ਵੀਡੀਓ ਨੂੰ ਦੇਖਿਓ ਜੀ। ਹਾਂਜੀ, ਆਪਣਾ ਪਹਿਲਾ ਸਵਾਲ ਹੈ ਜੀ, ਸਿੰਧੂ ਘਾਟੀ ਸੱਭਿਅਤਾ ਦਾ ਕਿਹੜਾ ਸਥਾਨ ਹੈ ਜਿਹੜਾ ਵਰਤਮਾਨ ਪੰਜਾਬ ਦੇ ਰੂਪਨਗਰ ਖੇਤਰ ਵਿੱਚ ਸਥਿਤ ਹੈ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਤੁਸੀਂ ਦੇਖ ਸਕਦੇ ਹੋ ਜੀ। ਹਾਂਜੀ, ਇਹਦਾ ਸਹੀ ਆਨਸਰ ਹੈ ਜੀ ਸੀ ਆਪਸ਼ਨ, ਕੋਟਲਾ ਨਿਹੰਗ ਖਾਂ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਸਿੰਧੂ ਘਾਟੀ ਸੱਭਿਅਤਾ ਦੀ ਸਭ ਤੋਂ ਮਹੱਤਵਪੂਰਨ ਵਿਸ਼ੇਸ਼ਤਾ ਕੀ ਸੀ? ਪ੍ਰਸ਼ਨ ਨੂੰ ਦੋ ਵਾਰ ਜ਼ਰੂਰ ਪੜ੍ਹਿਆ ਕਰੋ। ਸਿੰਧੂ ਘਾਟੀ ਸੱਭਿਅਤਾ ਦੀ ਸਭ ਤੋਂ ਮਹੱਤਵਪੂਰਨ ਵਿਸ਼ੇਸ਼ਤਾ ਕੀ ਸੀ? ਹੁਣ ਆਪਸ਼ਨਾਂ ਦੇਖ ਲਓ ਧਿਆਨ ਨਾਲ ਜੀ, ਆਪਸ਼ਨਾਂ ਤੁਹਾਡੇ ਸਾਹਮਣੇ ਨੇ, ਆਨਸਰ ਆਪ ਵੀ ਕਰਨ ਦੀ ਕੋਸ਼ਿਸ਼ ਕਰਿਓ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਡੀ ਆਪਸ਼ਨ, ਯੋਜਨਾਬੱਧ ਸ਼ਹਿਰ ਅਤੇ ਉੱਨਤ ਨਾਲੀ ਪ੍ਰਣਾਲੀ। ਜਿਹੜਾ ਡਰੇਨ ਸਿਸਟਮ ਸੀ ਉੱਥੋਂ ਦਾ, ਉਹ ਬਹੁਤ ਹੀ ਵਧੀਆ ਸੀਗੇ ਅਤੇ ਜਿਹੜੇ ਸ਼ਹਿਰ ਬਣੇ ਹੋਏ ਸੀ ਉਹ ਪੂਰੇ ਯੋਜਨਾਬੱਧ ਸੀਗੇ। ਠੀਕ ਹੈ ਜੀ, ਯੋਜਨਾ ਨਾਲ ਬਣਾਏ ਹੋਏ ਸੀਗੇ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਪੰਜਾਬ ਸ਼ਬਦ ਦਾ ਸ਼ਾਬਦਿਕ ਅਰਥ ਕੀ ਹੈ? ਪੰਜਾਬ ਸ਼ਬਦ ਦਾ ਜਿਹੜਾ ਸ਼ਾਬਦਿਕ ਅਰਥ ਹੈ ਉਹ ਕੀ ਹੈ ਜੀ? ਇਹ ਸਭ ਨੂੰ ਪਤਾ ਹੋਊਗਾ ਜੀ। ਆਪਸ਼ਨਾਂ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਪੰਜ ਦਰਿਆਵਾਂ ਦੀ ਧਰਤੀ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਰਿਗਵੇਦ ਦੁਨੀਆ ਦਾ ਸਭ ਤੋਂ ਪੁਰਾਣਾ ਗ੍ਰੰਥ ਮੁੱਖ ਤੌਰ ਤੇ ਪੰਜਾਬ ਦੇ ਕਿਸ ਖੇਤਰ ਵਿੱਚ ਲਿਖਿਆ ਗਿਆ ਸੀ? ਜਿਹੜਾ ਰਿਗਵੇਦ ਸੀ, ਇਹ ਦੁਨੀਆ ਜਿਹੜਾ ਮਤਲਬ ਦੁਨੀਆ ਸਾਰਿਆਂ ਤੋਂ ਪੁਰਾਣਾ ਗ੍ਰੰਥ ਆ ਰਿਗਵੇਦ, ਹੈ ਨਾ, ਇਹ ਪੰਜਾਬ ਦੇ ਕਿਸ ਖੇਤਰ 'ਚ ਲਿਖਿਆ ਗਿਆ ਸੀ ਜੀ? ਆਪਸ਼ਨਾਂ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਡੀ ਆਪਸ਼ਨ, ਸਪਤ ਸਿੰਧੂ ਖੇਤਰ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਦੇਖੋ ਜੀ, ਸਿਕੰਦਰ ਮਹਾਨ ਦੇ ਹਮਲੇ ਤੋਂ ਪਹਿਲਾਂ ਪੰਜਾਬ ਤੇ ਹਮਲਾ ਕਰਨ ਵਾਲੇ ਪਹਿਲੇ ਵਿਦੇਸ਼ੀ ਸ਼ਾਸਕ ਕੌਣ ਸਨ? ਸਿਕੰਦਰ ਮਹਾਨ ਦੇ ਹਮਲੇ ਤੋਂ ਪਹਿਲਾਂ ਪੰਜਾਬ ਤੇ ਹਮਲਾ ਕਰਨ ਵਾਲੇ ਪਹਿਲੇ ਵਿਦੇਸ਼ੀ ਸ਼ਾਸਕ ਕੌਣ ਸੀ ਜੀ? ਆਪਸ਼ਨਾਂ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਪਾਰਸੀ। ਠੀਕ ਹੈ, ਅਚੈਮਨੀ।
ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਸਿਕੰਦਰ ਮਹਾਨ ਨੇ 326 ਈਸਵੀ ਪੂਰਬ ਵਿੱਚ ਪੰਜਾਬ ਦੇ ਕਿਸ ਰਾਜੇ ਨਾਲ ਪ੍ਰਸਿੱਧ ਹਾਈਡਾਸਪਸ ਦੀ ਲੜਾਈ ਲੜੀ? ਸਿਕੰਦਰ ਮਹਾਨ ਨੇ 326 ਈਸਵੀ ਪੂਰਬ ਵਿੱਚ ਪੰਜਾਬ ਦੇ ਕਿਸ ਰਾਜੇ ਨਾਲ ਪ੍ਰਸਿੱਧ ਹਾਈਡਾਸਪਸ ਦੀ ਲੜਾਈ ਲੜੀ ਸੀਗੀ? ਹਾਈਡਾਸਪਸ ਦੀ ਲੜਾਈ ਕਿਹਨਾਂ ਲੜੀ ਸੀ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ। ਹਾਂਜੀ, ਇਹਦਾ ਸਹੀ ਉੱਤਰ ਕੀ ਹੋਊਗਾ ਜੀ? ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਰਾਜਾ ਪੋਰਸ। ਠੀਕ ਹੈ, ਰਾਜਾ ਪੋਰਸ ਨਾਲ ਸਿਕੰਦਰ ਮਹਾਨ ਦੀ ਲੜਾਈ ਹੋਈ ਸੀਗੀ, ਜਿਹੜੀ ਹਾਈਡਾਸਪਸ ਦੀ ਲੜਾਈ ਸੀ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਹਾਈਡਾਸਪਸ ਦੀ ਲੜਾਈ ਵਰਤਮਾਨ ਸਮੇਂ ਦੇ ਕਿਸ ਦਰਿਆ ਦੇ ਕਿਨਾਰੇ ਹੋਈ ਸੀ? ਹਾਂਜੀ, ਹਾਈਡਾਸਪਸ ਦੀ ਲੜਾਈ ਸੀ ਜਿਹੜੀ ਵਰਤਮਾਨ ਸਮੇਂ ਦੇ ਕਿਸ ਦਰਿਆ ਦੇ ਕਿਨਾਰੇ ਹੋਈ ਸੀ? ਆਪਸ਼ਨਾਂ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਜਿਹਲਮ। ਹਾਂਜੀ, ਅਗਲਾ ਪ੍ਰਸ਼ਨ ਦੇਖੋ, ਸਿਕੰਦਰ ਦੇ ਜਾਣ ਤੋਂ ਬਾਅਦ ਪੰਜਾਬ ਨੂੰ ਕਿਸ ਸ਼ਕਤੀਸ਼ਾਲੀ ਭਾਰਤੀ ਸਾਮਰਾਜ ਵਿੱਚ ਸ਼ਾਮਲ ਕੀਤਾ ਗਿਆ? ਹਾਂਜੀ, ਸਿਕੰਦਰ ਦੇ ਜਾਣ ਤੋਂ ਬਾਅਦ ਪੰਜਾਬ ਨੂੰ ਕਿਸ ਸ਼ਕਤੀਸ਼ਾਲੀ ਭਾਰਤੀ ਸਾਮਰਾਜ ਵਿੱਚ ਸ਼ਾਮਲ ਕੀਤਾ ਗਿਆ? ਆਪਸ਼ਨਾਂ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਕੀ ਆਊਗਾ ਜੀ? ਸੀ ਆਪਸ਼ਨ, ਮੌਰੀਆ ਸਾਮਰਾਜ। ਠੀਕ ਹੈ ਜੀ, ਮੌਰੀਆ ਸਾਮਰਾਜ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ ਸਿਕੰਦਰ ਦੇ ਜਾਣ ਤੋਂ ਬਾਅਦ ਪੰਜਾਬ ਨੂੰ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਮੌਰੀਆ ਸਾਮਰਾਜ ਦੇ ਕਿਸ ਸ਼ਾਸਕ ਨੇ ਪੰਜਾਬ ਸਮੇਤ ਸਾਰੇ ਖੇਤਰ ਵਿੱਚ ਬੁੱਧ ਧਰਮ ਦਾ ਪ੍ਰਚਾਰ ਕੀਤਾ? ਮੌਰੀਆ ਸਾਮਰਾਜ ਦੇ ਕਿਸ ਸ਼ਾਸਕ ਨੇ ਪੰਜਾਬ ਸਮੇਤ ਸਾਰੇ ਖੇਤਰ ਵਿੱਚ ਬੁੱਧ ਧਰਮ ਦਾ ਪ੍ਰਚਾਰ ਕੀਤਾ ਜੀ? ਆਪਸ਼ਨਾਂ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ, ਇਹਦਾ ਸਹੀ ਉੱਤਰ ਆਊਗਾ ਜੀ ਸੀ ਆਪਸ਼ਨ, ਇਹਦਾ ਸਹੀ ਆਨਸਰ ਹੈ ਜੀ ਸਮਰਾਟ ਅਸ਼ੋਕਾ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਭੂਗੋਲਿਕ ਸਥਿਤੀ ਕਾਰਨ ਪੰਜਾਬ ਨੂੰ ਇਤਿਹਾਸ ਵਿੱਚ ਕੀ ਕਿਹਾ ਜਾਂਦਾ ਸੀ? ਭੂਗੋਲਿਕ ਸਥਿਤੀ ਕਾਰਨ ਜਿਹੜਾ ਪੰਜਾਬ ਨੂੰ ਇਤਿਹਾਸ ਵਿੱਚ ਕੀ ਕਿਹਾ ਜਾਂਦਾ ਸੀ ਜੀ? ਹਾਂਜੀ, ਆਪਸ਼ਨਾਂ ਤੁਹਾਡੇ ਸਾਹਮਣੇ ਨੇ, ਇਹ ਤੁਹਾਨੂੰ ਪਤਾ ਹੀ ਹੋਊ ਸਾਰਿਆਂ ਨੂੰ। ਹਾਂਜੀ, ਇਹਦਾ ਜਿਹੜਾ ਸਹੀ ਉੱਤਰ ਹੈ ਜੀ ਉਹ ਹੈਗਾ ਜੀ ਡੀ ਆਪਸ਼ਨ, ਭਾਰਤ ਦਾ ਦਰਵਾਜ਼ਾ ਕਿਹਾ ਜਾਂਦਾ ਸੀ ਪੰਜਾਬ ਨੂੰ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਵੈਦਿਕ ਯੁੱਗ ਵਿੱਚ ਪੰਜਾਬ ਖੇਤਰ ਨੂੰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਸੀ, ਜਿਸ ਦਾ ਅਰਥ ਸੱਤ ਦਰਿਆਵਾਂ ਦੀ ਧਰਤੀ ਸੀ? ਇਹ ਵੀ ਪਤਾ ਹੋਊ ਸਭ ਨੂੰ, ਬਹੁਤ ਇੰਪੋਰਟੈਂਟ ਹੈਗਾ ਜੀ। ਵੈਦਿਕ ਯੁੱਗ ਵਿੱਚ ਪੰਜਾਬ ਖੇਤਰ ਨੂੰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਸੀ, ਜਿਸ ਦਾ ਅਰਥ ਸੱਤ ਦਰਿਆਵਾਂ ਦੀ ਧਰਤੀ ਸੀ? ਹਾਂਜੀ, ਇਹਦਾ ਸਹੀ ਆਨਸਰ ਹੈ ਜੀ, ਆਪਸ਼ਨਾਂ ਦੇਖੋ, ਬੀ ਆਪਸ਼ਨ, ਸਪਤ ਸਿੰਧੂ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਰਾਜਾ ਦਾਰੀਅਸ ਪਹਿਲਾ ਨੇ ਪੰਜਾਬ ਦੇ ਜਿਸ ਹਿੱਸੇ ਉੱਤੇ ਕਬਜ਼ਾ ਕੀਤਾ, ਉਸ ਤੋਂ ਕੀ ਵਸੂਲ ਕਰ ਸਕਦੇ ਸਨ? ਹਾਂਜੀ, ਕੀ ਵਸੂਲ ਕਰਦੇ ਸਨ ਰਾਜਾ ਦਾਰੀਅਸ ਪਹਿਲਾਂ? ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਟੈਕਸ, ਜਿਹਨੂੰ ਕਿ ਕਰ ਕਹਿੰਦੇ ਆ। ਅੰਗਰੇਜ਼ੀ 'ਚ ਆਪਾਂ ਟੈਕਸ ਕਹਿੰਦੇ ਆ, ਪੰਜਾਬੀ 'ਚ ਕਰ ਕਹਿੰਦੇ ਨੇ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਭਾਰਤ ਦਾ ਸਵਰਨ ਯੁੱਗ ਕਿਸ ਰਾਜਵੰਸ਼ ਦੇ ਰਾਜਕਾਲ ਨੂੰ ਕਿਹਾ ਜਾਂਦਾ ਹੈ? ਭਾਰਤ ਦਾ ਸਵਰਨ ਯੁੱਗ ਯਾਨੀ ਗੋਲਡਨ ਏਜ ਕਿਸ ਰਾਜਵੰਸ਼ ਦੇ ਰਾਜਕਾਲ ਨੂੰ ਕਿਹਾ ਜਾਂਦਾ ਹੈ? ਹਾਂਜੀ, ਆਪਸ਼ਨਾਂ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਗੁਪਤ। ਠੀਕ ਹੈ, ਗੋਲਡਨ ਏਜ ਕਿਹੜੇ ਕਾਲ ਨੂੰ ਕਿਹਾ ਜਾਂਦਾ ਜੀ? ਗੁਪਤ ਕਾਲ ਨੂੰ। ਹਾਂਜੀ, ਅਗਲਾ ਪ੍ਰਸ਼ਨ ਹੈ, ਹੂਣਾਂ ਦੇ ਵਾਰ-ਵਾਰ ਹਮਲਿਆਂ ਕਾਰਨ ਕਿਹੜਾ ਵੱਡਾ ਸਾਮਰਾਜ ਜਿਹੜਾ ਕਮਜ਼ੋਰ ਹੋ ਗਿਆ? ਹਾਂਜੀ, ਜਦੋਂ ਹੁਣ ਵਾਰ-ਵਾਰ ਹਮਲਾ ਕਰੀ ਗਏ ਤਾਂ ਉਹਦੇ ਨਾਲ ਕਿਹੜਾ ਸਭ ਤੋਂ ਵੱਡਾ ਸਾਮਰਾਜ ਸੀ ਜਿਹੜਾ ਕਮਜ਼ੋਰ ਹੋ ਗਿਆ ਸੀ ਜੀ? ਹਾਂਜੀ, ਆਪਸ਼ਨਾਂ ਤੁਹਾਡੇ ਸਾਹਮਣੇ ਨੇ ਜੀ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਬੀ ਆਪਸ਼ਨ, ਗੁਪਤ ਸਾਮਰਾਜ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਹੂਣਾਂ ਦੇ ਉਹ ਨੇਤਾ ਕੌਣ ਸੀ ਜਿਸ ਨੂੰ ਉਸ ਦੀ ਕਠੋਰਤਾ ਤੇ ਜ਼ੁਲਮ ਲਈ ਜਾਣਿਆ ਜਾਂਦਾ ਸੀ? ਹੂਣਾਂ ਦਾ ਉਹ ਨੇਤਾ ਕੌਣ ਸੀ ਜਿਸ ਨੂੰ ਉਸ ਦੀ ਕਠੋਰਤਾ ਅਤੇ ਜ਼ੁਲਮ ਲਈ ਜਾਣਿਆ ਜਾਂਦਾ ਸੀ ਜੀ? ਆਪਸ਼ਨਾਂ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਸੀ ਆਪਸ਼ਨ, ਮਿਹਿਰਕੁਲ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਰਾਜਪੂਤ ਰਾਜਿਆਂ ਦੀ ਮੁੱਖ ਕਮਜ਼ੋਰੀ ਕੀ ਸੀ ਜਿਸ ਕਾਰਨ ਉਹ ਵਿਦੇਸ਼ੀ ਹਮਲਾਵਰਾਂ ਦਾ ਸਫਲਤਾਪੂਰਵਕ ਮੁਕਾਬਲਾ ਨਹੀਂ ਕਰ ਸਕੇ? ਹਾਂਜੀ, ਰਾਜਪੂਤ ਰਾਜਿਆਂ ਦੀ ਮੁੱਖ ਕਮਜ਼ੋਰੀ ਕੀ ਸੀ ਜਿਸ ਕਾਰਨ ਉਹ ਵਿਦੇਸ਼ੀ ਹਮਲਾਵਰਾਂ ਦਾ ਸਫਲਤਾਪੂਰਵਕ ਮੁਕਾਬਲਾ ਨਹੀਂ ਕਰ ਸਕੇ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਆਪਸੀ ਏਕਤਾ ਦੀ ਘਾਟ। ਆਪਸ 'ਚ ਜਦੋਂ ਏਕਤਾ ਨਾ ਹੋਵੇ ਨਾ, ਫਿਰ ਕੀ ਹੈਗਾ, ਹਾਰ ਕੇ ਜਿਹੜੀ ਹੁੰਦੀ ਆ ਉਹ ਸੰਭਵ ਹੀ ਹੁੰਦੀ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਭਾਰਤ ਵਿੱਚ ਇਸਲਾਮੀ ਸੱਭਿਆਚਾਰ ਦਾ ਪਹਿਲਾ ਪ੍ਰਭਾਵ 8ਵੀਂ ਸਦੀ ਵਿੱਚ ਮੁਹੰਮਦ ਬਿਨ ਕਾਸਿਮ ਦੇ ਕਿਸ ਖੇਤਰ 'ਤੇ ਹਮਲੇ ਨਾਲ ਆਇਆ? ਹਾਂਜੀ, ਆਪਸ਼ਨਾਂ ਦੇਖ ਲਓ ਜੀ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਡੀ ਆਪਸ਼ਨ, ਕਸ਼ਮੀਰ 9। ਇਹਦਾ ਸਹੀ ਉੱਤਰ ਹੈ ਜੀ ਕਸ਼ਮੀਰ। ਅਗਲਾ ਪ੍ਰਸ਼ਨ ਹੈ ਜੀ, ਮਹਿਮੂਦ ਗਜ਼ਨੀ ਨੇ 1000 ਈਸਵੀ ਤੋਂ 1027 ਈਸਵੀ ਦੌਰਾਨ ਪੰਜਾਬ 'ਤੇ ਕੁੱਲ ਕਿੰਨੇ ਵਾਰ ਹਮਲੇ ਕੀਤੇ ਨੇ? ਮਹਿਮੂਦ ਗਜ਼ਨਵੀ ਨੇ ਜਿਹੜੇ 1000 ਤੋਂ ਲੈ ਕੇ 1027 ਤੱਕ ਹਮਲੇ ਕੀਤੇ ਸੀ ਪੰਜਾਬ 'ਤੇ, ਕਿੰਨੇ ਹਮਲੇ ਕੀਤੇ ਸੀ ਜੀ? ਕੁੱਲ ਕਿੰਨੇ ਹਮਲੇ ਹੋਏ 1000 ਤੋਂ 1027 ਤੱਕ ਉਹਨਾਂ ਦੇ? ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਡੀ ਆਪਸ਼ਨ, 17 ਵਾਰ ਹਮਲੇ ਕਰਤੇ ਮਹਿਮੂਦ ਗਜ਼ਨਵੀ ਨੇ ਪੰਜਾਬ 'ਤੇ ਜੀ। ਠੀਕ ਹੈ।
ਮਹਿਮੂਦ ਗਜ਼ਨਵੀ ਦੇ ਭਾਰਤ 'ਤੇ ਹਮਲਿਆਂ ਦਾ ਮੁੱਖ ਕਾਰਨ ਜਾਂ ਮੁੱਖ ਉਦੇਸ਼ ਕੀ ਸੀਗਾ? ਹਾਂਜੀ, ਆਪਸ਼ਨ ਪੜ੍ਹ ਲਓ ਜੀ, ਤੁਹਾਡੇ ਸਾਹਮਣੇ ਨੇਗੀਆਂ। ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਸੀ ਆਪਸ਼ਨ, ਭਾਰਤੀ ਧਨ ਅਤੇ ਦੌਲਤ ਨੂੰ ਲੁੱਟਣਾ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਮਹਿਮੂਦ ਗਜ਼ਨਵੀ ਨੇ 1001 ਈਸਵੀ ਵਿੱਚ ਪੰਜਾਬ ਦੇ ਕਿਸ ਰਾਜੇ ਨੂੰ ਹਰਾਇਆ? ਹਾਂਜੀ, ਮਹਿਮੂਦ ਗਜ਼ਨਵੀ ਸੀ ਜਿਹੜਾ, ਉਹਨਾਂ ਨੇ 1001 ਈਸਵੀ ਵਿੱਚ ਪੰਜਾਬ ਦੇ ਕਿਸ ਰਾਜੇ ਨੂੰ ਹਰਾਇਆ ਸੀ ਜੀ? ਆਪਸ਼ਨਾਂ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ ਤੁਸੀਂ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਬੀ ਆਪਸ਼ਨ, ਰਾਜਾ ਜੈਪਾਲ ਨੂੰ ਹਰਾਇਆ ਸੀ ਜੀ ਮਹਿਮੂਦ ਗਜ਼ਨਵੀ ਨੇ। ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਮੁਹੰਮਦ ਗੌਰੀ ਦੀ ਕਿਸ ਜਿੱਤ ਨੇ ਉੱਤਰੀ ਭਾਰਤ ਵਿੱਚ ਦਿੱਲੀ ਸਲਤਨਤ ਦੀ ਨੀਂਹ ਰੱਖੀ? ਹਾਂਜੀ, ਮੁਹੰਮਦ ਗੌਰੀ ਦੀ ਕਿਸ ਜਿੱਤ ਨੇ ਉੱਤਰੀ ਭਾਰਤ ਵਿੱਚ ਦਿੱਲੀ ਸਲਤਨਤ ਦੀ ਨੀਂਹ ਰੱਖੀ ਜੀ? ਆਪਸ਼ਨਾਂ ਦੇਖ ਸਕਦੇ ਹੋ ਤੁਸੀਂ। ਹਾਂਜੀ, ਇਹਦਾ ਸਹੀ ਆਨਸਰ ਹੈ ਜੀ ਬੀ ਆਪਸ਼ਨ, ਤਰਾਇਨ ਦੀ ਦੂਜੀ ਲੜਾਈ ਸੀ ਜਿਹੜੀ 1192 ਈਸਵੀ ਦੇ ਵਿੱਚ ਹੋਈ ਸੀਗੀ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਮੁਹੰਮਦ ਗੌਰੀ ਨੇ 1192 ਈਸਵੀ ਵਿੱਚ ਤਰਾਇਨ ਦੀ ਦੂਜੀ ਲੜਾਈ ਵਿੱਚ ਕਿਸ ਰਾਜਪੂਤ ਸ਼ਾਸਕ ਨੂੰ ਹਰਾਇਆ? ਮੁਹੰਮਦ ਗੌਰੀ ਨੇ 1192 ਦੇ ਵਿੱਚ ਤਰਾਇਨ ਦੀ ਦੂਜੀ ਲੜਾਈ ਦੇ ਵਿੱਚ ਕਿਸ ਰਾਜਪੂਤ ਸ਼ਾਸਕ ਨੂੰ ਹਰਾਇਆ? ਹਾਂਜੀ, ਇਹਦਾ ਸਹੀ ਉੱਤਰ ਆਊਗਾ ਜੀ ਸੀ ਆਪਸ਼ਨ। ਦੇਖੋ, ਇਹਦੇ ਵਿੱਚੋਂ ਦੋ ਤਿੰਨ ਪ੍ਰਸ਼ਨ ਬਣਦੇ ਨੇ। ਇੱਕ ਤਾਂ ਇਹ ਬਣਦਾ ਵੀ ਤਰਾਇਨ ਦੀ ਦੂਜੀ ਲੜਾਈ ਕਦੋਂ ਹੋਈ? 1192 ਈਸਵੀ ਵਿੱਚ। ਕਿੰਨਾ ਕਿੰਨਾ ਵਿਚਕਾਰ ਹੋਈ ਸੀ ਉਹ? ਮੁਹੰਮਦ ਗੌਰੀ ਅਤੇ ਪ੍ਰਿਥਵੀ ਰਾਜ ਚੌਹਾਨ ਦੇ ਵਿਚਕਾਰ ਹੋਈ ਸੀ। ਜਿੱਤਿਆ ਕੌਣ ਸੀ ਇਹਦੇ ਵਿੱਚ? ਮੁਹੰਮਦ ਗੌਰੀ। ਹਾਰਿਆ ਕੌਣ ਸੀ? ਪ੍ਰਿਥਵੀ ਰਾਜ ਚੌਹਾਨ। ਠੀਕ ਹੈ ਜੀ। ਇੰਨੇ ਪ੍ਰਸ਼ਨ ਨਿਕਲ ਜਾਂਦੇ ਨੇ ਇੱਕ ਪ੍ਰਸ਼ਨ ਦੇ ਵਿੱਚੋਂ। ਠੀਕ ਹੈ, ਜੇ ਤੁਸੀਂ ਧਿਆਨ ਨਾਲ ਪ੍ਰਸ਼ਨ ਨੂੰ ਪੜ੍ਹ ਲਿਆ ਕਰੋ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਮੱਧਕਾਲੀਨ ਪੰਜਾਬ ਵਿੱਚ ਹਿੰਦੂ ਅਤੇ ਮੁਸਲਿਮ ਸੱਭਿਆਚਾਰ ਦੇ ਮਿਲਾਪ ਨੇ ਕਿਸ ਧਾਰਮਿਕ ਲਹਿਰ ਲਈ ਜ਼ਮੀਨ ਤਿਆਰ ਕੀਤੀ? ਹਾਂਜੀ, ਆਪਸ਼ਨਾਂ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਜੀ। ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਭਗਤੀ ਲਹਿਰ ਅਤੇ ਸੂਫੀਵਾਦ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਦਿੱਲੀ ਸਲਤਨਤ ਦੇ ਅਧੀਨ ਆਉਣ ਤੋਂ ਬਾਅਦ ਪੰਜਾਬ ਦਾ ਕਿਹੜਾ ਸ਼ਹਿਰ ਇੱਕ ਪ੍ਰਮੁੱਖ ਰਾਜਨੀਤਿਕ ਕੇਂਦਰ ਬਣਿਆ? ਦਿੱਲੀ ਸਲਤਨਤ ਦੇ ਅਧੀਨ ਆਉਣ ਤੋਂ ਬਾਅਦ ਪੰਜਾਬ ਦਾ ਕਿਹੜਾ ਸ਼ਹਿਰ ਇੱਕ ਪ੍ਰਮੁੱਖ ਰਾਜਨੀਤਿਕ ਕੇਂਦਰ ਬਣਿਆ ਜੀ? ਆਪਸ਼ਨਾਂ ਤੁਹਾਡੇ ਸਾਹਮਣੇ ਨੇ ਜੀ, ਦੇਖ ਸਕਦੇ ਹੋ। ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, ਲਾਹੌਰ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ, ਦਿੱਲੀ ਸਲਤਨਤ ਦੀ ਸਥਾਪਨਾ ਮੁੱਖ ਤੌਰ ਤੇ ਕਦੋਂ ਮੰਨੀ ਜਾਂਦੀ ਹੈ? ਦਿੱਲੀ ਸਲਤਨਤ ਦੀ ਸਥਾਪਨਾ ਮੁੱਖ ਤੌਰ ਤੇ ਕਦੋਂ ਮੰਨੀ ਜਾਂਦੀ ਹੈ ਜੀ? ਆਪਸ਼ਨਾਂ ਤੁਹਾਡੇ ਸਾਹਮਣੇ ਨੇ ਜੀ, ਦੇਖ ਲਓ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਸੀ ਆਪਸ਼ਨ, 1192 ਈਸਵੀ ਤੋਂ ਬਾਅਦ ਜੀ। ਠੀਕ ਹੈ ਜੀ, ਧੰਨਵਾਦ ਜੀ।